ਜ਼ਿਲ੍ਹਾ ਜਲੰਧਰ ਦੇ ਪਿੰਡ ਦੌਲਤਪੁਰ ਢੱਡਾ ਵਿਖੇ ਪੀਰ ਬਾਬਾ ਲਖਦਾਤਾ ਦੇ ਦਰਬਾਰ ਤੇ ਸਲਾਨਾ ਛਿੰਝ ਮੇਲਾ ਛਿੰਝ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੁਲਵਿੰਦਰ ਸਿੰਘ ਮਿੰਟੂ, ਗੁਰਮੇਜ ਸਿੰਘ ਗਿੱਲ, ਪਿੰਡ ਤੇ ਐਨਆਰਆਈਜ਼ ਦੇ ਸਹਿਯੋਗ ਦੇ ਨਾਲ ਬਹੁਤ ਹੀ ਉਤਸ਼ਾਹ ਤੇ ਸ਼ਾਨੋ ਸ਼ੌਕਤ ਨਾਲ ਕਰਵਾਇਆ ਗਿਆ। ਪਟਕੇ ਦੀ ਕੁਸ਼ਤੀ ਸੈਟ ਯੂਪੀ ਨੇ ਸੁੱਖਾ ਬੱਬੇਹਾਲੀ ਗੁਰਦਾਸਪੁਰ ਨੂੰ ਚਿੱਤ ਕਰਕੇ ਜਿੱਤੀ। ਕਮੈਂਟਰੀ ਦੀ ਜ਼ਿੰਮੇਵਾਰੀ ਮੰਗਾ ਅਲੀ, ਗੋਪੀ ਥਿੰਗਲੀ, ਦਵਿੰਦਰ ਕਿੱਲੀ ਤੇ ਸੋਢੀ ਟਿੱਬਾ ਵੱਲੋਂ ਸਾਂਝੇ ਤੌਰ ਤੇ ਨਿਭਾਈ। ਕੋਚ ਦੀ ਜ਼ਿੰਮੇਵਾਰੀ ਸਾਬਕਾ ਅੰਤਰਰਾਸ਼ਟਰੀ ਪਹਿਲਵਾਨ ਲਵਿੰਦਰ ਸ਼ਾਹਕੋਟ, ਮਜੀਦਾ ਪਹਿਲਵਾਨ ਸ਼ਾਹਕੋਟ, ਸਾਬੀ ਕੋਚ ਮਲਸੀਆ ਵੱਲੋਂ ਬਾਖੂਬੀ ਨਿਭਾਈ ਗਈ। ਇਸ ਮੌਕੇ ਤੇ ਪਿੰਡ ਤੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਰੋਪਿਆਂ ਦੇ ਕੇ ਸਨਮਾਨਿਤ ਕੀਤਾ ਗਿਆ।
ਹਾਂਜੀ ਪ੍ਰਵੇਸ਼ ਭੱਟ ਜੀ, ਅੱਜ ਪਿੰਡ ਦੌਲਤਪੁਰ ਢੱਡਾ ਦੇ ਵਿਖੇ ਸਲਾਨਾ ਛਿੰਝ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦੌਲਤਪੁਰ ਢੱਡਾ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਵਿਖੇ ਪ੍ਰਧਾਨ ਕੁਲਵਿੰਦਰ ਸਿੰਘ ਗਿੱਲ ਅਤੇ ਗੁਰਮੇਜ ਸਿੰਘ ਗਿੱਲ ਅਤੇ ਪ੍ਰਧਾਨ journalist press club registered Punjab Manjeet Singh Mann ਅਤੇ ਸਮੂਹ ਇਲਾਕਾ ਨਿਵਾਸੀਆਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਹੀ ਧੂਮ-ਧਾਮ ਤੇ ਸ਼ਰਧਾ ਪੂਰਵਕ ਲੱਖਾਂ ਦੇ ਦਾਤੇ ਦਾ ਛਿੰਝ ਮੇਲਾ ਕਰਵਾਇਆ ਗਿਆ। ਇੱਥੇ ਦੂ ਸਾਰੇ ਪੰਜਾਬ ਦੇ ਵਿੱਚੋਂ, ਪੰਜਾਬ ਕੀ ਸਾਰੇ ਇੰਡੀਆ ਦੇ ਵਿੱਚੋਂ ਜਿਹੜਾ ਭਲਵਾਨਾਂ ਨੇ ਆ ਕੇ ਸ਼ਿਰਕਤ ਕੀਤੀ ਔਰ ਜਿਹੜਾ ਫਾਈਨਲ ਮੁਕਾਬਲਾ ਪਟਕੇ ਦੀ ਜਿਹੜੀ ਕੁਸ਼ਤੀ ਆ, ਉਹ ਸੁੱਖ ਬੱਬੇਹਾਲੀ ਅਤੇ ਸ਼ੈਂਟੂ ਯੂਪੀ ਦੇ ਵਿਚਕਾਰ ਬੜਾ ਹੀ ਫਸਵਾਂ ਮੁਕਾਬਲਾ ਜਿਹੜਾ ਹੋਇਆ ਅਤੇ ਇਸ ਦੇ ਵਿੱਚ ਪਟਕਿਆ ਪਟਕਾ ਜਿਹੜਾ ਆ ਸ਼ੈਂਟੂ ਯੂਪੀ ਨੇ ਸੁੱਖ ਬੱਬੇਹਾਲੀ ਜਿਹੜਾ ਸੁੱਖ ਗੁਰਦਾਸਪੁਰ ਨੂੰ ਜਿਹੜਾ ਢਾਹ ਕੇ ਜਿਹੜਾ ਪਟਕਾ ਜਿਹੜਾ ਉਹਨੇ ਜਿੱਤਿਆ ਅਤੇ ਉਹਨੂੰ ਸੋਨੇ ਦੀ ਮੁੰਦਰੀ ਦੇ ਨਾਲ ਇਲਾਕਾ ਨਿਵਾਸੀਆਂ ਅਤੇ ਪਿੰਡ ਵਾਸੀਆਂ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਧੰਨਵਾਦ ਜੀ।